ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਅਣਖ ਨੂੰ ਜਦੋਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ। ਸੋ ਇਸ ਮੌਕੇ ਤੇ ਅੱਜ ਤੁਹਾਡੇ ਸਾਰਿਆਂ ਨਾਲ ਗੱਲ ਸਾਂਝੀ ਕਰਨਾ ਚਾਹੁੰਦੀ ਸੀਗੀ। ਜਿਸ ਤਰ੍ਹਾਂ ਮੈਂ ਕੱਲ ਪੋਸਟਰ ਵੀ ਸ਼ੇਅਰ ਕੀਤਾ, ਤਸਵੀਰਾਂ, ਇੱਕ ਨਵਾਂ ਗੀਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਰਹੀ ਹਾਂ। ਸੋ ਗਾਣੇ ਦਾ ਟਾਈਟਲ ਹੈ ਤਸਵੀਰਾਂ, ਜੋ ਕਿ ਸਾਡੇ ਕੌਮ ਦੇ ਲਈ, ਸਾਡੇ ਦੇਸ਼ ਦੇ ਲਈ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਕਦੇ ਜ਼ੁਲਮ ਨਹੀਂ ਸਹਿਆ, ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਔਰ ਸੱਚਾਈ ਦੇ ਨਾਲ ਡਟੇ ਰਹੇ। ਸੋ ਉਹਨਾਂ ਸ਼ਹੀਦਾਂ ਦੀ ਕੁਰਬਾਨੀਆਂ ਦੇ ਲਈ, ਸ਼ਹਾਦਤ ਨੂੰ ਸਮਰਪਿਤ ਇਹ ਗੀਤ ਤਸਵੀਰਾਂ ਕੱਲ ਸਵੇਰੇ, ਕੱਲ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋ ਜਾਊਗਾ ਗਾਣਾ, ਔਰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਚੰਗਾ ਲੱਗੂਗਾ। ਕੁਝ ਕੁ ਲਾਈਨਾਂ ਉਹਦੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ, ਸੋ ਸਾਰਿਆਂ ਨੇ ਧਿਆਨ ਨਾਲ ਸੁਣਿਓ ਜੀ।
ਵੰਗਾਰਦੇ ਨੇ ਤੇ ਅਣਖੀ ਕਦੇ ਨਾ ਗੱਲ।
ਸੋ ਮੈਂ ਥੋੜੀਆਂ ਜਿਹੀ ਲਾਈਨਾਂ। ਸਤਿ ਸ਼੍ਰੀ ਅਕਾਲ ਉਦਿਤ ਅਰੋੜਾ ਵੀਰ, ਕੀ ਹਾਲ ਚਾਲ?
ਵੈਰੀ ਅਣਖ ਨੂੰ ਜਦੋਂ ਵੰਗਾਰਦੇ ਨੇ ਤੇ ਅਣਖੀ ਕਦੇ ਨਾ ਗੱਲ ਸਹਾਰਦੇ ਨੇ। ਸੂਹ ਮਿਲੇ ਨਾ ਵੈਰੀ ਨੂੰ ਮੌਤ ਤਾਈਂ ਤੇ ਗੋਲੀ ਹਿੱਕ ਦੇ ਵਿੱਚ ਜਾ ਮਾਰਦੇ ਨੇ। ਪੰਧੂ ਬਣਦੇ ਵੋ ਰਹਿਣ ਅਮਰ ਸਦਾ, ਜੋ ਜਾਨਾਂ ਹੱਸ ਕੇ ਦੇਸ਼ ਤੋਂ ਵਾਰਦੇ ਨੇ, ਜੋ ਜਾਨਾਂ ਹੱਸ ਕੇ ਕੌਮ ਤੋਂ ਵਾਰਦੇ ਨੇ।
ਸਾਕਾ ਬਾਗ ਦਾ ਬਣ ਗਿਆ ਵਿੱਚ ਦਿਮਾਗ ਕਹਾਣੀ, ਬਦਲਾ ਲੈਣਾ ਵੈਰੀ ਤੋਂ ਇਹ ਗੱਲ ਊਧਮ ਸਿੰਘ ਨੇ ਠਾਣੀ। ਸਾਕਾ।
ਸੋ ਆਹ ਗਾਣਾ ਹੈ ਜੀ, ਇਹ ਤੁਹਾਡੇ ਕੱਲ੍ਹ ਨੂੰ ਤੁਹਾਨੂੰ ਸਾਰਾ ਗਾਣਾ ਸੁਣਨ ਨੂੰ ਮਿਲ ਜਾਊਗਾ। ਸਾਡੇ ਬਹੁਤ ਸਾਰੇ ਸ਼ਹੀਦ ਜਿਨ੍ਹਾਂ ਨੇ ਆਪਣੀ ਆਪਣੀ ਜਾਨ ਵਾਰੀ ਇਸ ਦੇਸ਼ ਦੇ ਲਈ, ਇਸ ਕੌਮ ਦੇ ਲਈ, ਕੌਮ ਦੇ ਲੇਖੇ ਲਾ ਗਏ, ਜਿਨ੍ਹਾਂ ਦੇ ਵਿੱਚ ਸ਼ਹੀਦ ਸਰਦਾਰ ਊਧਮ ਸਿੰਘ ਜੀ, ਸ਼ਹੀਦ ਸਰਦਾਰ ਭਗਤ ਸਿੰਘ, ਸੁਖਦੇਵ ਜੀ, ਕਰਤਾਰ ਸਿੰਘ ਸਰਾਭਾ ਔਰ ਸਾਡੇ ਗੁਰੂਆਂ ਦੇ ਵਿੱਚ ਜਿਨ੍ਹਾਂ ਦਾ ਇਸ ਵੇਲੇ ਚੱਲ ਵੀ ਰਿਹਾ, ਤੁਸੀਂ ਸਾਰੇ ਅੱਜ ਮੈਂ ਜਿੱਦਾਂ ਜ਼ਿਕਰ ਵੀ ਕੀਤਾ ਕਿ ਵੱਡੇ ਸਾਹਿਬਜ਼ਾਦਿਆਂ ਦਾ ਅੱਜ ਸ਼ਹੀਦੀ ਦਿਹਾੜਾ ਹੈਗਾ। ਸੋ ਉਸ ਪੂਰੇ ਪਰਿਵਾਰ ਨੇ ਇਹ ਜਾਨ ਵਾਰ ਦਿੱਤੀ ਆਪਣੀ ਕੌਮ ਦੇ ਲਈ, ਕੌਮ ਦੇ ਲੇਖੇ ਲਾ ਗਏ। ਸੋ ਮੈਂ ਸਾਰਿਆਂ ਨੂੰ ਅੱਜ ਇਸ ਮੌਕੇ ਤੇ ਹੀ ਇੱਕ ਮੈਸੇਜ ਦੇਣਾ ਚਾਹੂੰਗੀ, ਜੇ ਕੁਝ ਕਰਨਾ ਹੈ, ਆਵਾਜ਼ ਚੱਕਣੀ ਹੈ ਤੇ ਕੌਮ ਦੇ ਲਈ ਕਿਸੇ ਚੰਗੇ ਕੰਮ ਦੇ ਲਈ ਚੱਕੋ, ਔਰ ਏਕਤਾ ਦਿਖਾਉਣੀ ਹੈ, ਮੈਜੋਰਟੀ ਦਿਖਾਉਣੀ ਹੈ ਤਾਂ ਕਿਸੇ ਚੰਗੇ ਕੰਮ ਦੇ ਲੇਖੇ ਲਾਓ। ਸਭ ਦਾ ਸਤਿਕਾਰ ਕਰੋ, ਕੌਮ ਦੇ ਲਈ ਕੁਝ ਕਰੋ। ਬਸ ਮੈਂ ਇਹੀ ਕਹਿਣਾ ਚਾਹੂੰਗੀ, ਸਾਡੇ ਨਿੱਕੇ ਨਿੱਕੇ ਸਾਡੇ ਵੀਰ, ਸਾਡੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਆਪਣੇ ਕੌਮ ਦੇ ਲਈ ਜਾਨ ਵਾਰਨ ਵੇਲੇ ਸੋਚਿਆ ਵੀ ਨਹੀਂ, ਸਾਡੇ ਲਈ ਸਭ ਤੋਂ ਵੱਡਾ ਉਦਾਹਰਨ ਉਹ ਹੋਏ ਆ। ਸੋ ਸਾਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ ਕੁਝ। ਔਰ ਇਹ ਪਾਣੀ ਦਿਓ। ਸੋ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਬਸ ਇਸ ਮੌਕੇ ਤੇ ਇਹ ਜਿਹੜਾ ਪੂਰਾ ਵੀਕ ਚੱਲ ਰਿਹਾ, ਇਸ ਮੌਕੇ ਤੇ ਮੈਂ ਆਪਣੀ ਇੱਕ ਹਾਜ਼ਰੀ ਲਵਾ ਰਹੀ ਹਾਂ। ਔਰ ਮੇਰਾ ਬਹੁਤ ਦਿਲ ਹੁੰਦਾ ਹੈ, ਮੈਂ ਅੱਗੇ ਵੀ ਚੰਗੇ ਕਾਜ਼ ਦੇ ਲਈ ਹਮੇਸ਼ਾ ਆਵਾਜ਼ ਚੱਕੀ ਆ, ਹਮੇਸ਼ਾ ਜੋ ਮੇਰੀ ਡਿਊਟੀ ਹੈਗੀ ਆ ਬੀਇੰਗ ਐਨ ਆਰਟਿਸਟ, ਮੈਂ ਹਮੇਸ਼ਾ ਉਸ ਫਰਜ਼ ਨੂੰ ਵੀ ਨਿਭਾਇਆ, ਹਮੇਸ਼ਾ ਸੋਸ਼ਲ ਮੁੱਦਿਆਂ ਤੇ ਵੀ ਹਮੇਸ਼ਾ ਗਾਇਆ। ਸੋ ਪਿਛਲੇ ਸਾਲ ਸ਼ਹੀਦ ਸਰਦਾਰ ਊਧਮ ਸਿੰਘ ਉਹਨਾਂ ਨੂੰ ਇੱਕ ਗੀਤ ਡੈਡੀਕੇਟ ਕੀਤਾ ਸੀਗਾ, ਔਰ ਇਸ ਵਾਰ ਪਿਛਲੇ ਮਹੀਨੇ ਡੇਢ 1.75 ਮਹੀਨੇ ਹੋ ਗਏ ਸਿਰਜਣਹਾਰਾ ਗੀਤ ਵੀ ਤੁਹਾਡੀ ਨਜ਼ਰ ਕੀਤਾ ਸੀਗਾ, ਬਾਬਾ ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪ੍ਰਕਾਸ਼ ਪੁਰਬ ਤੇ। ਸੋ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਉਸ ਗਾਣੇ ਨੂੰ ਵੀ। ਔਰ ਇਸ ਵਾਰ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੇ ਔਰ ਸਾਡੇ ਸ਼ਹੀਦ, ਕਿਉਂਕਿ 26 ਤਰੀਕ ਨੂੰ ਸ਼ਹੀਦ ਸਰਦਾਰ ਊਧਮ ਸਿੰਘ ਉਹਨਾਂ ਦਾ ਉਹਨਾਂ ਦਾ ਵੀ ਦਿਹਾੜਾ ਮਨਾਇਆ ਜਾਊਗਾ। ਸੋ ਇਸ ਮੌਕੇ ਤੇ ਮੈਂ ਸੋਚਿਆ ਕਿ ਕਿਉਂ ਨਾ ਇੱਕ ਗੀਤ ਰਾਹੀਂ ਜਿਹਦੇ ਵਿੱਚ ਸਾਰਿਆਂ ਦਾ ਜ਼ਿਕਰ ਹੋਏ, ਸਾਡੇ ਜਿੰਨੇ ਵੀ ਸ਼ਹਾਦਤ ਅੱਜ ਤੱਕ ਜਿਨ੍ਹਾਂ ਨੇ ਦਿੱਤੀ ਆ, ਚਾਹੇ ਉਹ ਸਾਡੇ ਦੇਸ਼ ਲਈ ਸੀ, ਚਾਹੇ ਸਾਡੀ ਕੌਮ ਦੇ ਲਈ, ਸੋ ਉਹਨਾਂ ਸਾਰਿਆਂ ਨੂੰ ਇਹ ਗੀਤ ਸਮਰਪਿਤ ਕਰ ਰਹੀ ਹਾਂ। ਔਰ ਮੈਂ ਸਭ ਨੂੰ ਬਸ ਇਹੀ ਕਹੂੰਗੀ ਕਿ ਜੋ ਵੀ ਕਰਨਾ ਹੈ ਕਿਸੇ ਚੰਗੇ ਕੰਮ ਦੇ ਲੇਖੇ ਆਪਣੀ, ਜੋ ਵੀ ਤੁਹਾਨੂੰ ਉਸ ਪਰਮਾਤਮਾ ਨੇ ਤੁਹਾਨੂੰ ਬਲ ਦਿੱਤਾ ਹੈ, ਤੁਹਾਨੂੰ ਇਸ ਧਰਤੀ ਤੇ ਭੇਜਿਆ, ਕਿਸੇ ਚੰਗੇ ਕੰਮ ਤੇ ਲਾਓ। ਮੈਂ ਸਿਰਫ ਇਹੀ ਕਹੂੰਗੀ ਔਰ ਮੈਂ ਬਸ ਅਮਨ ਦੀ ਅਪੀਲ ਕਰੂੰਗੀ, ਸਾਰੇ ਪਾਸੇ ਸੁੱਖ ਸ਼ਾਂਤੀ ਦੀ ਅਪੀਲ ਕਰੂੰਗੀ, ਸਾਰੇ ਖੁਸ਼ ਰਹਿਣ, ਆਬਾਦ ਰਹਿਣ। Thank you so much. ਔਰ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣਾ ਚਾਹੂੰਗੀ, ਜਿਨ੍ਹਾਂ ਦੇ ਵੀ ਮੈਸੇਜ ਆਏ ਆ, ਜਿਹੜੇ ਮੇਰੇ ਨਾਲ ਖੜੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਬਹੁਤ ਸਾਰੀਆਂ ਕਾਲਸ ਵੀ ਆਈਆਂ ਜਿਨ੍ਹਾਂ ਨੇ ਮੈਨੂੰ ਪਰਸਨਲੀ ਮੇਰੇ ਨਾਲ ਗੱਲ ਵੀ ਕੀਤੀ ਆ ਇਸ ਮੁੱਦੇ ਤੇ, ਜੋ ਵੀ ਹੋਇਆ ਮੈਂ ਨਹੀਂ ਉਸ ਬਾਰੇ ਗੱਲ ਕਰਾਂਗੀ। ਔਰ ਬੰਦਾ ਹੀ ਉਹ ਹੈ ਜਿਹੜਾ ਗੱਲ ਨੂੰ ਪਿੱਛੇ ਛੱਡ ਕੇ ਅੱਗੇ ਵਧੇ ਔਰ ਆਪਣੇ ਕੰਮ ਵੱਲ ਧਿਆਨ ਦੇ। ਸੋ ਮੇਰੇ ਜਿੰਨੇ ਵੀ ਵੈਲ ਵਿਸ਼ਰਸ ਨੇ, ਜਿੰਨੇ ਮੇਰੇ ਨਾਲ ਇਹਨਾਂ ਦਿਨਾਂ ਦੇ ਵਿੱਚ ਜੁੜੇ ਆ, ਚਾਹੇ ਉਹ ਨਵੇਂ ਜੁੜੇ ਆ ਚਾਹੇ ਉਹ ਪੁਰਾਣੇ ਆ, ਸੋ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਥੰਬ ਦੀ ਤਰ੍ਹਾਂ ਤੁਸੀਂ ਮੇਰੇ ਨਾਲ ਖੜੇ ਹੋ। ਔਰ ਮੈਂ ਇਹੀ ਚਾਹੂੰਗੀ ਚੰਗੇ ਮੁੱਦੇ ਦੇ ਵਿੱਚ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਸਾਥ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡਾ ਹੁੰਗਾਰਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਸੋ ਚੰਗੇ ਕੰਮ ਦੇ ਵਿੱਚ ਹਮੇਸ਼ਾ ਆਵਾਜ਼ ਚੱਕਿਆ ਕਰੋ, ਸਾਥ ਦਿਆ ਕਰੋ। ਔਰ ਤੁਸੀਂ ਸਭ ਨੇ ਬਹੁਤ ਸਾਥ ਦਿੱਤਾ। ਕੱਲੇ ਕੱਲੇ ਬੰਦੇ ਦੀ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੇਰੀ ਆਵਾਜ਼ ਦੇ ਨਾਲ ਹਾਮੀ ਭਰੀ ਆ। So thank you so much. ਕੁਝ ਕੁ ਮੈਸੇਜ ਆ ਰਹੇ ਆ ਜਿਹੜੇ ਨੀਚੇ ਕਮੈਂਟਸ ਆ ਰਹੇ ਆ। ਰੱਬ ਸਾਰਿਆਂ ਨੂੰ ਆਬਾਦ ਰੱਖੇ, ਖੁਸ਼ ਰੱਖੇ। ਜਿਹੜੇ ਹੱਕ 'ਚ ਬੋਲਦੇ ਆ, ਜਿਹੜੇ ਹੱਕ 'ਚ ਨਹੀਂ ਵੀ ਬੋਲਦੇ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਦਬੁੱਧੀ ਦੇ। ਬਸ ਮੈਂ ਤਾਂ ਇਹੀ ਕਹਿ ਸਕਦੀ ਹਾਂ, ਉਹਨਾਂ ਲਈ ਵੀ ਕਾਮਨਾ ਕਰਦੀ ਹਾਂ, ਬਸ ਚੰਗੇ ਲੇਖੇ ਲਾਓ ਆਪਣੀ ਐਨਰਜੀ ਨੂੰ। ਬਸ ਮੈਂ ਤਾਂ ਇਹੀ ਕਹੂੰਗੀ, ਸਦਬੁੱਧੀ ਦੇ ਪਰਮਾਤਮਾ ਸਾਰਿਆਂ ਨੂੰ, ਉਹਨਾਂ ਸਾਰਿਆਂ ਨੂੰ, ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣ ਸਾਰੇ, ਮੇਰੇ ਸਾਰੇ ਵੈਲ ਵਿਸ਼ਰ, ਮੇਰੇ ਸਾਰੇ ਸਪੋਰਟਰਸ, ਸਭ ਦਾ ਦਿਲੋਂ ਤਹਿ ਦਿਲੋਂ ਸ਼ੁਕਰੀਆ। ਔਰ ਕੱਲ ਨੂੰ ਤੁਹਾਡੀ ਨਜ਼ਰ ਕਰ ਰਹੀ ਹਾਂ ਤਸਵੀਰਾਂ।
ਹਨੇਰੀ ਲਿਆ ਦਿਓ, ਦਿਖਾ ਦਿਓ ਆਪਣਾ ਮੋਹ ਪਿਆਰ, ਕਿ ਕਿੰਨਾ ਸਿੱਖੀ ਨੂੰ ਪਿਆਰ ਕਰਦੇ ਹੋ ਤੇ ਕਿੰਨਾ ਆਪਣੇ ਸ਼ਹੀਦਾਂ ਨੂੰ ਪਿਆਰ ਕਰਦੇ ਹੋ। ਐਤਕੀ ਕੋਈ ਕਮਰਸ਼ੀਅਲ ਗਾਣਾ ਨਹੀਂ, ਇਸ ਵਿਆਹਾਂ ਦੇ ਸੀਜ਼ਨ ਵਿੱਚ ਦੂਸਰਾ ਗਾਣਾ ਲੈ ਕੇ ਆ ਰਹੀ ਹਾਂ। ਸਰਜਨਹਾਰਾ ਪਹਿਲਾ ਸੀਗਾ, ਪਹਿਲੀ ਕੋਸ਼ਿਸ਼ ਸੀਗੀ ਔਰ ਵਿਆਹਾਂ ਦੇ ਸੀਜ਼ਨਾਂ ਵਿੱਚ ਸਾਰੇ ਨੱਚਣ ਟੱਪਣ ਵਾਲੇ ਗਾਣੇ ਕਰਦੇ ਆ, ਪਰ ਰੁਪਿੰਦਰ ਹਾਂਡਾ ਨੇ ਕੋਸ਼ਿਸ਼ ਕੀਤੀ ਆ ਸਰਜਨਹਾਰਾ ਨਾਲ ਪਹਿਲੀ ਹਾਜ਼ਰੀ ਤੇ ਦੂਸਰੀ ਹਾਜ਼ਰੀ ਤਸਵੀਰਾਂ, ਜੋ ਕਿ ਘੈਂਟ ਰੈਕੋਰਡ ਦੇ ਵਿੱਚ ਰਿਲੀਜ਼ ਹੋ ਰਿਹਾ ਔਰ ਗੈਕ ਸਟੂਡੀਓਜ਼ ਮਿਊਜ਼ਿਕ ਕਰ ਰਹੇ ਆ। ਪੰਦੂ ਬਲਦੇਵ ਨੇ ਲਿਖਿਆ, ਨਵਾਂ ਮੁੰਡਾ, ਪਹਿਲਾ ਗਾਣਾ ਰਿਕਾਰਡ ਹੋ ਰਿਹਾ ਉਹਦਾ, ਰਿਕਾਰਡ ਹੋਇਆ ਔਰ ਬਹੁਤ ਸੋਹਣਾ ਲਿਖਿਆ, ਬਹੁਤ ਸੋਹਣੇ ਤਰੀਕੇ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਤੇ ਮੈਂ ਕੀ ਕਹਾਂ, ਮਤਲਬ ਬਹੁਤ ਸੋਹਣੇ ਤਰੀਕੇ ਨਾਲ ਉਹਨੇ ਹਰ ਚੀਜ਼ ਨੂੰ ਬਿਆਨ ਕੀਤਾ। ਤੇ ਤੁਸੀਂ ਇਸ ਗਾਣਾ ਸੁਣੋਗੇ, ਤੁਹਾਨੂੰ ਬਹੁਤ ਚੰਗਾ ਲੱਗੂਗਾ। ਸੋ ਇਹਨਾਂ ਵਿਆਹਾਂ ਦੇ ਸੀਜ਼ਨਾਂ ਦੇ ਵਿੱਚ ਥੋੜਾ ਰਿਸਕ ਚੱਕਿਆ। ਸੋ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਬਹੁਤ ਪਿਆਰ ਦਿਓਗੇ। ਇੱਕ ਆਰਟਿਸਟ ਹੋਣ ਦੇ ਨਾਤੇ ਮੈਂ ਆਪਣਾ ਫਰਜ਼ ਨਿਭਾਇਆ। ਜਿਹੜੇ ਕਹਿੰਦੇ ਆ ਕਿ ਆਰਟਿਸਟ ਕਰਦੇ ਨਹੀਂ ਆ, ਕਰਦੇ ਨਹੀਂ ਆ, ਕਰਦੇ ਬਹੁਤ ਸਾਰੇ ਆ, ਬਹੁਤ ਸਾਰੇ ਵਧੀਆ ਕੰਮ ਕਰ ਰਹੇ ਆ, ਸਾਰੇ ਆਪਣੀ ਆਪਣੀ ਜਗ੍ਹਾ ਬਹੁਤ ਵਧੀਆ ਹੈਗੇ ਆ। ਪਰ ਗੀਤ, ਇਹੋ ਜਿਹੇ ਗੀਤ ਬਣਾਉਣ ਦਾ ਫਾਇਦਾ ਵੀ ਤਾਂ ਹੋਏ ਜੇ ਤੁਸੀਂ ਸੁਣੋ ਵੀ, ਤੁਹਾਡੇ ਤੱਕ ਵੀ ਪਹੁੰਚਣ। ਸੋ ਇਹੋ ਜਿਹੇ ਗੀਤਾਂ ਦਾ ਸਿਰਫ ਇੱਕੋ ਹੀ ਹੁੰਦਾ ਕਿ ਤੁਸੀਂ ਹਰ ਦੂਸਰੇ ਬੰਦੇ ਤੱਕ ਪਹੁੰਚਾਓ, ਜਿੰਨੇ ਵੀ ਤੁਹਾਡੇ ਆਲੇ ਦੁਆਲੇ ਦੇ ਹੈਗੇ ਆ, ਤੁਹਾਡੇ ਫਰੈਂਡ ਸਰਕਲ, ਤੁਹਾਡਾ ਪਰਿਵਾਰ, ਸਾਰਿਆਂ ਤੱਕ ਪਹੁੰਚਾਇਆ ਕਰੋ, ਕਿਉਂਕਿ ਇਹਦੇ ਵਿੱਚ ਸਾਡੇ ਇਤਿਹਾਸ ਦਾ ਇੱਕ ਇਤਿਹਾਸ ਦੀ ਗਵਾਹੀ ਦਿੰਦੇ ਆ ਇਹੋ ਜਿਹੇ ਗਾਣੇ। ਸੋ ਜ਼ਰੂਰ ਇਹੋ ਜਿਹੇ ਦੂਜਿਆਂ ਨੂੰ ਭਾਵੇਂ ਕਰੋ ਨਾ ਕਰੋ, ਆਪਾਂ ਨਹੀਂ ਕਹਿੰਦੇ, ਪਰ ਇਹੋ ਜਿਹੇ ਗੀਤਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਹੌਸਲਾ ਵੱਧਦਾ, ਤਾਂ ਕਿ ਹੋਰ ਵਧੀਆ ਤੋਂ ਵਧੀਆ ਗਾਣੇ ਤੁਹਾਡੇ ਲਈ ਸਾਰੇ, ਚਾਹੇ ਮੈਂ ਆ ਚਾਹੇ ਹੋਰ ਆਰਟਿਸਟ ਹੋਣ, ਉਹਨਾਂ 'ਚ ਹਿੰਮਤ ਆਉਂਦੀ ਹੈ ਕਿ ਹੋਰ ਇਸ ਤਰ੍ਹਾਂ ਦੇ ਗਾਣੇ ਉਹ ਬਣਾਉਣ। ਸੋ ਸਾਰੇ ਖੁੱਲ੍ਹ ਕੇ ਸਪੋਰਟ ਕਰਿਓ ਇਸ ਗਾਣੇ ਨੂੰ। ਸੋ ਜਿੰਨੇ ਵੀ ਥੰਬਸ ਅਪ ਆ ਰਹੇ ਆ, ਦਿਲ ਆ ਰਹੇ ਆ, ਥੋੜੇ ਜਿਹੇ ਗੁੱਸੇ ਵਾਲੇ ਵੀ ਹੈਗੇ ਆ, ਕੋਈ ਨਹੀਂ, ਗੁੱਸਾ ਕੋਈ ਗੱਲ ਨਹੀਂ, ਤੁਹਾਡਾ ਹੱਕ ਬਣਦਾ, ਕਰੋ ਬਈ, ਕੋਈ ਚੱਕਰ ਨਹੀਂ। Thank you ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਇੱਕ ਵਾਰੀ ਫੇਰ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਆਬਾਦ ਰੱਖੇ ਔਰ ਕੱਲੇ ਕੱਲੇ ਦਾ ਬਹੁਤ ਬਹੁਤ ਸ਼ੁਕਰੀਆ। ਬਸ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੀ ਹਾਂ ਕਿਉਂਕਿ ਇਹ ਦਿਲੋਂ ਨਿਕਲ ਰਿਹਾ। ਜਿਨ੍ਹਾਂ ਨੇ ਕਾਲ ਕੀਤੀ, ਜਿਨ੍ਹਾਂ ਨੇ ਮੈਸੇਜ ਕੀਤਾ ਔਰ ਤੁਸੀਂ ਮੇਰਾ ਹੌਸਲਾ ਬਹੁਤ ਵਧਾਇਆ, ਇਸ ਗੱਲ ਲਈ ਡਬਲ ਐਨਰਜੀ ਦੇ ਨਾਲ ਆਉਂਗੀ ਗਾਣੇ ਲੈ ਕੇ। ਹੁਣ ਤਸਵੀਰਾਂ ਅਗਲਾ ਵੀ ਤਿਆਰ ਹੈ, ਬਹੁਤ ਛੇਤੀ ਤੁਹਾਡੇ ਸਾਰਿਆਂ ਦੇ ਨਾਲ ਉਹਦੇ ਬਾਰੇ ਵੀ। ਔਰ ਲਾਸਟ ਟਾਈਮ ਵੀ ਜਦੋਂ ਮੈਂ ਪਿਛਲਾ ਤਾਂ ਨਹੀਂ, ਉਸ ਤੋਂ ਪਿਛਲਾ ਲਾਈਵ ਜਦੋਂ ਹੋਈ ਸੀ, ਉਸ ਵੇਲੇ ਵੀ ਤਸਵੀਰਾਂ ਗਾਣੇ ਦਾ ਮੈਂ ਜ਼ਿਕਰ ਕੀਤਾ ਸੀ, ਕਿਉਂਕਿ ਮੈਂ ਉਹਦੇ ਲਈ ਹੀ ਹਾਜ਼ਰ ਹੋਈ ਸੀਗੀ ਲਾਈਵ ਦੇ ਵਿੱਚ। ਵੈਸੇ ਮੈਂ ਬਹੁਤ ਘੱਟ ਹੁੰਨੀ ਆ ਲਾਈਵ, ਹਮੇਸ਼ਾ ਲਾਈਵ ਉਦੋਂ ਹੀ ਹੁੰਨੀ ਆ ਜਦੋਂ ਮੈਂ ਗਾਣੇ ਦਾ ਜ਼ਿਕਰ ਕਰਨਾ ਹੋਏ। ਸੋ ਅਦਰਵਾਈਜ਼ ਕੋਈ ਇਹੋ ਜਿਹਾ ਮੁੱਦਾ ਮਿਲ ਜੇ, ਗੱਲ ਵੱਖਰੀ ਹੈਗੀ ਹੈ, ਪਰ ਕਿਸੇ ਦਾ ਦਿਲ ਨਹੀਂ ਕਰਦਾ। ਸਾਰਿਆਂ ਅੱਗੇ ਇਹੀ ਅਪੀਲ ਹੈਗੀ ਆ, ਅਮਨ ਸ਼ਾਂਤੀ ਦੇ ਨਾਲ ਕੰਮ ਲੈਣ ਔਰ ਕੁੜੀਆਂ ਨੂੰ ਰਿਸਪੈਕਟ ਕਰਨ। ਬਸ ਮੈਂ ਤਾਂ ਇਹੀ, ਮੇਰਾ ਇੱਕੋ ਹੀ ਮੁੱਦਾ ਹੈਗਾ, ਗਿਵ ਰਿਸਪੈਕਟ, ਟੇਕ ਰਿਸਪੈਕਟ। ਮੇਰਾ ਇੱਕੋ ਇੱਕੋ ਮੇਰਾ ਮੁੱਦਾ ਹੈਗਾ। ਪਰ ਗਾਣਿਆਂ ਨੂੰ ਜ਼ਰੂਰ ਸੁਣੋ ਜਿਹੜੇ ਪਿਆਰ ਕਰਦੇ ਆ ਔਰ ਜਿਨ੍ਹਾਂ ਨੂੰ ਇਹ ਉਮੀਦ ਹੁੰਦੀ ਹੈ ਕਿ ਕੁਝ ਨਵਾਂ ਲੈ ਕੇ ਆਏਗੀ। ਸੋ ਇਸ ਵਾਰ ਤੁਹਾਡੇ ਲਈ ਹਮੇਸ਼ਾ ਦੀ ਤਰ੍ਹਾਂ ਕੋਸ਼ਿਸ਼ ਕੀਤੀ ਆ ਕਿ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਪਸੰਦ ਕਰੋਗੇ। ਇਸੇ ਦੇ ਨਾਲ ਸਤਿ ਸ਼੍ਰੀ ਅਕਾਲ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਆਬਾਦ ਰੱਖੇ। ਤਸਵੀਰਾਂ ਕੱਲ ਨੂੰ ਕਰ ਰਹੇ ਹਾਂ ਜੀ ਰਿਲੀਜ਼, ਦੱਬ ਕੇ ਸਪੋਰਟ ਕਰਿਓ। Thank you. ਇਹ ਮੇਰੇ ਸਪੋਰਟਰਸ ਦੇ ਲਈ ਇਹ ਮੇਰੀ ਅਪੀਲ ਸਾਰੇ ਸਪੋਰਟਰਸ ਨੂੰ ਹੈਗੀ ਹੈ ਜਿਹੜੇ ਜਿਹੜੇ ਚੰਗੀ ਗਾਇਕੀ ਨੂੰ ਪਿਆਰ ਕਰਦੇ ਆ, ਜਿਹੜੇ ਚੰਗੇ ਐਫਰਟ ਕਰਨ ਵਾਲੇ ਸਿੰਗਰਸ ਨੂੰ ਪਿਆਰ ਕਰਦੇ ਆ। ਇਹ ਸਾਰੀ ਇਹ ਅਪੀਲ ਸ਼ੇਅਰਿੰਗ ਦੀ ਉਹਨਾਂ ਨਾਲ ਹੈਗੀ ਆ। Thank you so much, thank you.